ਕਹਿੰਦੇ ਕਿ ਕਾਂਗਰਸ ਵਾਲੇ ਪਾਸੇ ਚਲੋ ਇੱਕ ਤੇ ਇਹ ਜਿਹੜਾ ਰੌਲਾ ਰੱਪਾ ਪਿਆ ਉਹ ਤਾਂ ਪਿਆ ਹੀ ਹੈ, ਨਾਲ ਕਾਂਗਰਸ ਜਿਹੜੇ ਜ਼ਿਲ੍ਹਾ ਪ੍ਰਧਾਨ ਵੀ ਉਹ ਨਵੇਂ ਲਾ ਰਹੇ ਨੇ, ਤੇ ਜ਼ਿਲ੍ਹਾ ਪ੍ਰਧਾਨਾਂ ਦੇ ਵਿੱਚ ਐਤਕੀ ਕਹਿੰਦੇ ਨਾ ਤੇ ਚੰਨੀ ਸਾਹਿਬ ਦੀ ਪਸੰਦ ਦੇ ਲਾਏ ਜਾ ਰਹੇ ਤੇ ਨਾ ਵੜਿੰਗ ਸਾਹਿਬ ਦੀ ਪਸੰਦ ਦੇ ਲਾਏ ਜਾ ਰਹੇ।
ਨਹੀਂ, ਉਹ ਕਾਂਗਰਸ ਦਾ ਜਿਹੜਾ ਮੈਟਰ ਆ ਨਾ, ਨਹੀਂ ਚੰਨੀ ਸਾਹਿਬ ਦੇ ਕਿਉਂ ਨਹੀਂ ਪਸੰਦ? ਉਹ ਤਾਂ ਜਲੰਧਰ ਤੋਂ ਦੋਨੇ ਹੀ ਲਵਾ ਗਏ।
ਸੁਣਨ 'ਚ ਮੈਂ ਆਇਆ
ਨਹੀਂ ਸਰ, ਅਸਲ 'ਚ ਕੀ ਆ, ਮੈਂ ਤੁਹਾਨੂੰ ਥੋੜਾ ਜਿਹਾ ਦੱਸਣਾ ਚਾਹਾਂਗਾ।
ਜੀ।
ਇਹਦੇ 'ਚ ਇੱਕ ਇੰਟਰਸਟਿੰਗ ਚੀਜ਼ ਤੇ ਇਹ ਹੈ ਕਿ ਦੋ ਜ਼ਿਲ੍ਹਿਆਂ ਦੇ ਪ੍ਰੈਜ਼ੀਡੈਂਟ ਰੋਕ ਲਏ ਗਏ।
ਹੂੰ
ਜੇ ਤੁਸੀਂ ਹੁਣ ਇਸ ਚੀਜ਼ ਨੂੰ ਥੋੜਾ ਜਿਹਾ ਦੇਖੋਗੇ, ਰਾਜਾ ਵੜਿੰਗ ਉਦੋਂ ਤੱਕ ਜਦੋਂ ਤੱਕ ਇਹ ਸਭ ਕੁਝ ਫਾਈਨਲਾਈਜ਼ ਹੋ ਰਿਹਾ ਸੀਗਾ, ਉਦੋਂ ਤੱਕ ਉਹ ਐਸ ਪੋਜੀਸ਼ਨ 'ਚ ਨਹੀਂ ਸੀ, ਉਹ ਇੱਕ ਤਾਕਤਵਰ ਪੋਜੀਸ਼ਨ 'ਚ ਸੀ।
ਹੂੰ ਜੀ।
ਅੱਜ ਵੀ ਫਿਲਹਾਲ ਤੇ ਉਹ ਕਹਿ ਲਓ ਕਿ ਪ੍ਰੈਜ਼ੀਡੈਂਟ ਨੇ। ਇਸ ਸਾਰੀ ਚੋਣ ਪ੍ਰਕਿਰਿਆ 'ਚ ਕਹਿ ਲਓ ਕਿ ਰਾਜਾ ਵੜਿੰਗ ਹਾਵੀ ਰਹੇ ਆ। ਤੁਸੀਂ ਦੇਖ ਲਓ ਤੁਹਾਡੇ ਮੁਕਤਸਰ ਤੋਂ ਕੌਣ, ਸ਼ੁਭਦੀਪ ਬਿੱਟੂ ਕੌਣ, ਰਾਜਾ ਵੜਿੰਗ ਦੇ ਖਾਸ ਮਕਾਸ।
ਹੂੰ ਜੀ। ਹੂੰ
ਠੀਕ ਹੈ ਜੀ। ਇਸ ਤਰ੍ਹਾਂ ਹੀ ਜੇ ਤੁਸੀਂ ਵੇਖੋਗੇ ਤਾਂ ਲੁਧਿਆਣੇ ਦੇ ਵਿੱਚ ਤਲਵਾੜ ਸਾਹਿਬ ਤੋਂ ਲੈ ਕੇ ਮੇਜਰ ਸਿੰਘ ਜੀ, ਲੱਖਾ
ਹੂੰ ਹਾਂ, ਉਧਰ ਵੀ ਕਹਿ ਲਓ ਕਿ ਉਹਨਾਂ ਦੇ ਨੇੜੇ ਵਾਲੇ
ਬਾਈ ਕੌਣ, ਹਾਂਜੀ। ਤਾਂ ਅੱਗੇ ਇੱਕ ਚੀਜ਼ ਹੋਰ ਵੇਖੋ ਫਿਰ, ਚਰਨਜੀਤ ਚੰਨੀ ਜਾਂ ਐਸੀ ਭਾਈਚਾਰੇ ਵਾਸਤੇ ਵੀ ਉਹਨਾਂ ਨੇ ਦਰਵਾਜ਼ੇ ਖੋਲ੍ਹੇ, ਡੈਨੀ ਬੰਡਾਲਾ ਜੀ, ਠੀਕ ਹੈ।
ਜੀ। ਹੂੰ
ਚਰਨਜੀਤ ਚੰਨੀ ਦੇ ਦੋਨੇ ਹੀ ਉਹਨਾਂ ਨੇ ਕਹਿ ਲਓ ਜਲੰਧਰ ਸ਼ਹਿਰੀ ਤੇ ਸ਼ਾਇਦ ਦਿਹਾਤ, ਜਲੰਧਰ ਦੇ ਦੋ ਨੇ ਸ਼ਾਇਦ, ਕਿ ਉਹ ਦੋਨੇ ਹੀ ਲਾਏ ਨੇ ਉਹਨਾਂ ਨੇ ਚੰਨੀ ਸਾਹਿਬ ਦੀ ਪਸੰਦ ਦੇ।
ਜੀ।
ਉਧਰੋਂ ਚੰਨੀ ਸਾਹਿਬ, ਹਾਂ, ਦੋ ਜ਼ਿਲ੍ਹਿਆਂ ਦੇ ਵਿੱਚ ਮਾਮਲਾ ਅਟਕ ਗਿਆ, ਮਤਲਬ ਕਿ ਬੈਲੈਂਸ ਕਰ ਦਿੱਤਾ ਤਕਰੀਬਨ ਸਾਰੇ ਧੜਿਆਂ ਨੂੰ।
ਹੂੰ
ਰਾਜਾ ਵੜਿੰਗ ਦੀ ਹੈ ਨਾ ਮਿੱਠੂ ਮੈਦਾਨ ਵੀ ਅੱਜ ਕੱਲ੍ਹ, ਪਹਿਲਾਂ ਉਹ ਸਿੱਧੂ ਸਾਹਿਬ ਦੇ ਬਹੁਤ ਨਜ਼ਦੀਕੀ ਹੁੰਦੇ ਸੀਗੇ।
ਹੂੰ
ਮਿੱਠੂ ਮੈਦਾਨ ਜੀ ਜਿਹੜੇ ਅੰਮ੍ਰਿਤਸਰ ਤੋਂ ਨੇ, ਉਹ ਦੱਸਣਗੇ ਲੋਕ ਕਿ ਉੱਥੇ ਵੀ ਕੀ ਸ਼ਹਿਰੀ ਤੇ ਦਿਹਾਤ ਆ ਇਹਨਾਂ ਦੇ ਜ਼ਿਲ੍ਹਿਆਂ ਦਾ, ਕਿਉਂਕਿ ਉਹ ਲੋਕ ਕਹੀ ਜਾਂਦੇ 29 ਜ਼ਿਲ੍ਹੇ, ਉਹ ਪਾਰਟੀਆਂ ਨੇ ਆਪਣੇ ਸਟਰਕਚਰ ਦੇ ਹਿਸਾਬ ਨਾਲ ਨਾ ਜ਼ਿਲ੍ਹੇ ਬਣਾਏ ਹੋਏ ਨੇ।
ਜੀ।
ਠੀਕ ਹੈ ਜੀ।
ਹੂੰ
ਉੱਦਾਂ ਪੰਜਾਬ ਦੇ ਜ਼ਿਲ੍ਹੇ ਨਹੀਂ ਇੰਨੇ ਹੈਗੇ, ਉਹਨਾਂ ਨੇ ਆਪਦੇ ਜਥੇਬੰਦਕ ਢਾਂਚੇ ਵਾਸਤੇ ਜ਼ਿਲ੍ਹਿਆਂ ਦੀ ਵੰਡ ਕੀਤੀ ਹੋਈ ਆ।
ਹੂੰ ਹੂੰ ਤਰੀਕੇ ਨਾਲ ਚਲਾਉਣ ਵਾਸਤੇ ਉਹਨਾਂ ਨੇ ਸਿਸਟਮ ਬਣਾ ਲਿਆ
ਹਾਂਜੀ ਹਾਂਜੀ ਹਾਂਜੀ। ਤਾਂ ਉਹਦੇ 'ਚ ਕੀ ਆ ਕਿ ਅੰਮ੍ਰਿਤਸਰ ਅਰਬਨ ਤੋਂ ਯਾਨੀ ਸ਼ਹਿਰੀ ਤੋਂ ਆ ਗਿਆ ਮਿੱਠੂ ਮੈਦਾਨ, ਠੀਕ ਹੈ ਨਾ ਜੀ, ਤੇ ਦਿਹਾਤ ਤੋਂ ਆ ਗਿਆ ਸੁਖਵਿੰਦਰ ਡੈਨੀ।
ਜੀ ਜੀ।
ਉਹ ਮੈਂ ਤੁਹਾਨੂੰ ਦੱਸਿਆ ਬਹੁਤ ਪੁਰਾਣਾ, ਇਹ ਵੀ ਯੰਗ ਲੀਡਰ ਸੀ ਕਿਸੇ ਟਾਈਮ ਐਸੀ ਭਾਈਚਾਰੇ ਚੋਂ, ਬਹੁਤ ਪੁਰਾਣਾ।
ਹੂੰ ਜੀ।
ਤਾਂ ਮਤਲਬ ਕਿ ਬੈਲੈਂਸ ਬਣਾਉਣ ਦਾ ਯਤਨ ਕੀਤਾ ਕਿ ਇੱਕ ਤੇ ਧੜੇ ਜਿਹੜੇ ਆ ਸੰਤੁਸ਼ਟ ਹੋ ਜਾਣ, ਚੰਨੀ ਸਾਹਿਬ ਦਾ ਧੜਾ ਆ ਗਿਆ ਜਾਂ ਰਾਜਾ ਵੜਿੰਗ ਦਾ ਬੈਲੈਂਸ ਬਣਾ ਦਿੱਤਾ, ਨਾਲ ਐਸੀ ਭਾਈਚਾਰੇ ਨੂੰ ਵੀ ਨੁਮਾਇੰਦਗੀ ਦੇ ਦਿੱਤੀ ਨਾ, ਠੀਕ ਹੈ ਜੀ।
ਹੂੰ ਜੀ।
ਤੋ ਇਸ ਕਰਕੇ ਹੁਣ ਜੇ ਤੁਸੀਂ ਦੇਖੋਗੇ ਦੋ ਜ਼ਿਲ੍ਹੇ ਅੜ ਗਏ ਉਹਦੇ ਵਿੱਚ, ਉਹ ਵੀ ਇੰਟਰਸਟਿੰਗ ਕਹਾਣੀ ਆ ਨਾ।
ਹੂੰ
ਹੁਣ ਦੋ ਜ਼ਿਲ੍ਹੇ ਕਿਹੜੇ ਆ?
ਹੂੰ
ਐਮ ਤੇ ਮਿੰਟੂ ਇਹ ਜ਼ਿਲ੍ਹਾ ਨਹੀਂ ਹੈ, ਐਮ ਤੇ ਮਲੇਰਕੋਟਲਾ ਤੇ ਐਮ ਤੇ ਮਾਨਸਾ,
ਜੀ। ਹੂੰ। ਮਾਨਸਾ ਤੇ ਮਲੇਰਕੋਟਲਾ।
ਦੋ ਐਮ ਜੁੜ। ਹੁਣ ਜਿਹੜੇ ਇਹਨਾਂ ਦੇ ਵਿੱਚ ਸੀ ਉਹਨਾਂ ਨੂੰ ਤੇ ਜੁੜੇ ਨਾ ਪ੍ਰਧਾਨ।
ਜੀ।
ਮਲੇਰਕੋਟਲੇ ਦਾ ਕੀ ਚੱਕਰ ਆ, ਉਹਦੇ 'ਚ ਇਹ ਹੋ ਗਿਆ ਕਿ ਜੇ ਤੁਸੀਂ ਵੇਖੋਗੇ ਤਾਂ ਉੱਥੇ ਮੁਸਤਫਾ ਫੈਮਿਲੀ ਡੋਮੀਨੇਟ ਕਰਦੀ ਆ ਕਾਂਗਰਸ ਚੋਂ, 27 ਵਾਸਤੇ ਦਾਅਵੇਦਾਰ ਸੀ, ਪਰ ਹੁਣ ਮੁਸਤਫਾ ਦੀ ਫੈਮਿਲੀ ਤੇ ਫਸ ਗਈ ਇੱਕ ਕੇਸ ਦੇ ਵਿੱਚ, ਉਹਨਾਂ ਦੀ ਇਨਕੁਆਇਰੀ ਚੱਲ ਰਹੀ ਆ।
ਜੀ। ਹੂੰ। ਬਿਲਕੁਲ ਬਿਲਕੁਲ।
ਜਦੋਂ ਕਲੀਨ ਚਿੱਟ ਮਿਲ ਗਈ, ਨਾਲ ਦੀ ਨਾਲ ਪ੍ਰਧਾਨਗੀ ਮਿਲ ਜਾਊਗੀ ਉਹਨਾਂ ਦੇ ਬੰਦੇ ਨੂੰ ਜਾਂ ਉਹਨਾਂ ਨੂੰ।
ਹੂੰ। ਜੀ।
ਠੀਕ ਹੋ ਗਿਆ।
ਹੂੰ।
ਜਿਹੜਾ ਮਾਨਸੇ ਦਾ ਮਾਮਲਾ ਹੈ, ਇਹ ਥੋੜਾ ਜਿਹਾ ਹੁਣ ਟੇਢਾ ਹੈ। ਤੁਹਾਡੇ ਚੋਂ ਬਹੁਤ ਸਾਰੇ ਬੰਦਿਆਂ ਨੂੰ ਪਤਾ ਹੋਏਗਾ ਕਿ ਰਵਨੀਤ ਬਿੱਟੂ ਦੀ ਬਹੁਤ ਗੂੜ੍ਹੀ ਰਿਸ਼ਤੇਦਾਰੀ ਹੈ ਮੋਫਰ ਫੈਮਿਲੀ ਨਾਲ।
ਹੂੰ।
ਠੀਕ ਹੈ ਜੀ।
ਜੀ।
ਮੋਫਰ ਫੈਮਿਲੀ ਹੈਗੀ ਆ ਉੱਥੋਂ ਦੀ, ਕਹਿ ਲਓ ਕਿ ਪੂਰੀ ਤਕੜੀ ਕਾਂਗਰਸ ਦੇ ਵਿੱਚ ਜ਼ੋਰਦਾਰ ਇੱਕ ਧਿਰ ਹੈ ਤੇ ਜਿਹਦਾ ਦਾਅਵਾ ਹੈ।
ਹੂੰ। ਜੀ ਜੀ।
ਹੁਣ ਰਵਨੀਤ ਬਿੱਟੂ ਤੇ ਵੜਿੰਗ ਸਾਹਿਬ ਦੀ ਤੜਿੰਗ ਹੈ,
<laughs> ਜੀ।
ਸਮਝ ਗਏ ਨਾ ਤੁਸੀਂ? ਲੁਧਿਆਣੇ 'ਚ ਤਾਂ ਦੋਨੇ ਕਿੱਦਾਂ ਟਕਰਾਏ, ਇਹ ਦੋਨੇ ਕਹਿ ਲਓ ਕਿ ਫਾਇਰ ਬ੍ਰਾਂਡ ਹੀ ਆ ਦੋਨੇ, ਜੇ ਤੁਸੀਂ ਦੇਖੋਗੇ ਆਪੋ ਆਪਣੀ ਪਾਰਟੀਆਂ 'ਚ।
ਹੂੰ। ਹਾਂ, ਬਿਲਕੁਲ ਬਿਲਕੁਲ।
ਤਾਂ ਇਹਨਾਂ ਦੀ ਹੈਗੀ ਆ ਤੜਿੰਗ। ਮੈਨੂੰ ਲੱਗਦਾ ਕਿ ਮੋਫਰ ਫੈਮਿਲੀ ਵਾਲਾ ਮੈਟਰ ਜਿਹੜਾ, ਕਿਉਂਕਿ ਇੱਥੇ ਉਹ ਦਾਅਵੇਦਾਰ ਸਨ, ਇਹ ਦੋ ਜ਼ਿਲ੍ਹੇ ਇਸ ਕਰਕੇ ਕਿਤੇ ਨਾ ਕਿਤੇ ਅੜੇ ਫਸੇ ਪਏ ਆ।
ਜੀ।
ਤਾਂ ਦੇਖਦੇ ਆ ਕਦੋਂ ਹੱਲ ਹੋਏਗਾ। ਤਾਂ ਕਾਂਗਰਸ ਨੇ ਜ਼ਰੂਰ ਇੱਕ ਤਾਂ ਸੰਗਠਨਾਤਮਕ ਤੌਰ ਤੇ ਤੁਸੀਂ ਦੇਖੋ ਕਿ ਜਿਵੇਂ ਇਲੈਕਸ਼ਨ ਡਨ ਹੋਇਆ, ਨਾਲ ਦੀ ਨਾਲ ਸੂਚੀ ਉਹਨਾਂ ਨੇ ਪੜਾਕ ਮਾਰੀ ਤੇ ਉਹਦੇ 'ਚ ਕੁਝ ਇਹਨਾਂ ਦੇ ਐਮਐਲਏ ਕੁਲਵੀਰ ਸਿੰਘ ਜੀਰਾ ਵੀ ਆ ਗਏ ਨਾ ਮੈਦਾਨ 'ਚ, ਉਹ ਵੀ ਪ੍ਰੈਜ਼ੀਡੈਂਟ ਬਣ ਗਿਆ।
ਜੀ। ਹੂੰ। ਉਸ ਕਾਫੀ ਦੇਰ ਤੋਂ ਸਾਇਲੈਂਟ ਸੀ ਫਿਰ।
ਹਾਂਜੀ, ਜੀਰਾ ਬਣ ਗਿਆ ਸਾਬਕਾ, ਕੁਝ ਵਿਧਾਇਕ ਤੇ ਮਤਲਬ ਕਿ ਕੁਝ ਇਹਨਾਂ ਦੇ ਰਿਪੀਟ ਹੋ ਗਏ ਪ੍ਰਧਾਨ, ਸਮਝੇ ਤੁਸੀਂ?
ਹੂੰ। ਜੀ।
ਤਾਂ ਰਾਜਾ ਵੜਿੰਗ ਦਾ ਧੜਾ ਇਹਦੇ ਵਿੱਚ ਕਾਫੀ ਗੇਨ ਕਰਕੇ ਗਿਆ। ਜ਼ਿਲ੍ਹਾ ਪ੍ਰਧਾਨਾਂ 'ਚ ਘੱਟੋ ਘੱਟ ਇਹ ਹੈ ਕਿ ਮੰਨ ਲਓ ਕੱਲ੍ਹ ਨੂੰ ਪ੍ਰੈਜ਼ੀਡੈਂਸੀ ਜਾਂਦੀ ਆ, ਪ੍ਰਧਾਨਗੀ ਜਾਂਦੀ ਹੈ, ਤਾਂ ਜ਼ਿਲ੍ਹਿਆਂ ਦੇ ਵਿੱਚ ਤੁਹਾਡੇ ਬੰਦੇ ਹੋਣਗੇ, ਇਹ ਫਾਇਦਾ ਹੁੰਦਾ ਸਰ।
ਹੈਗੇ ਆ। ਜੀ ਜੀ ਜੀ।
ਸਿਆਣੇ ਨੇਤਾ ਕੀ ਕਰਦੇ ਆ, ਉਹ ਜਿਵੇਂ ਤੁਸੀਂ ਦੇਖੋਗੇ ਨਾ, ਸੁਖਬੀਰ ਸਿੰਘ ਬਾਦਲ ਇੱਕ ਅਕਸਰ ਗੱਲ ਕਰਦੇ ਹੁੰਦੇ ਆ, ਯਾਦ ਆ ਤੁਹਾਨੂੰ?
ਹੂੰ।
ਉਹ ਕਹਿੰਦੇ ਇਹਨਾਂ ਨੇ ਆ ਜਿਹੜੇ ਪੁਲਿਸ ਵਾਲੇ ਖਲੋਤੇ ਆ ਨਾ, ਜਦ ਮੈਂ ਭਰਤੀ ਕੀਤੇ, ਭਰਤੀ ਕੀ ਕੀਤੇ, ਉਹ 10 11 ਚ ਤੁਹਾਨੂੰ ਪਤਾ ਨਾ ਬੜੇ ਤਗੜੇ 11 12 13 ਉਹ ਬੜੇ ਤਗੜੇ ਬੈਚ ਸੀਗੇ, ਠੀਕ ਹੈ ਜੀ।
ਜੀ ਜੀ। ਹੂੰ। ਜੀ।
ਤੇ ਉਹ ਇਸ਼ਾਰਾ ਕਰਕੇ ਕਹਿ ਦਿੰਦੇ ਆ ਕਿ ਇਹ ਤਾਂ ਮੈਂ ਭਰਤੀ ਕੀਤੇ ਆ, ਮਤਲਬ ਕਿ ਇੱਕ ਗੱਲ ਹੁੰਦੀ ਹੈ।
ਤਾਂ ਉਹ ਇੱਕ ਪੱਖ ਬਣ ਜਾਂਦਾ ਵਾ।
ਤਾਂ ਉਹਦਾ ਇਹੀ ਹੈ ਨਾ ਕਿ ਜੇ ਅਫਸਰਾਂ ਦੇ ਨਾਲ ਤੁਹਾਡਾ ਤਾਲਮੇਲ ਆ, ਉਹੀ ਅਫਸਰ ਪ੍ਰਮੋਟ ਹੋ ਕੇ ਆਪੋਜੀਸ਼ਨ 'ਚ ਤੁਹਾਨੂੰ ਟੱਕਰਦੇ ਆ।
ਜੀ ਜੀ।
ਸਿਆਣਾ ਲੀਡਰ ਕਦੇ ਵੀ ਅਫਸਰਾਂ ਦੇ ਨਾਲ ਵਿਗਾੜਦਾ ਨਹੀਂ ਬਹੁਤੀ, ਠੀਕ ਹੈ।
ਹੂੰ।
ਇਸੇ ਤਰ੍ਹਾਂ ਹੀ ਹੁੰਦਾ ਕਿ ਜਿਹੜਾ ਲੀਡਰ ਹੁੰਦਾ ਉਹ ਦੂਰ ਅੰਦੇਸ਼ੀ ਇਦਾਂ ਹੀ ਵਰਤ ਜਾਂਦਾ ਕਿ ਚਲੋ ਘੱਟੋ ਘੱਟ ਆਪਣੇ ਤੋਂ ਅਹੁਦਾ, ਹੁਣ ਸਦਾ ਲਈ ਕੋਈ ਅਹੁਦਾ ਬੈ ਥੋੜੀ ਕਰਾਇਆ ਹੁੰਦਾ ਕਿਸੇ ਲੀਡਰ ਨੇ।
ਜੀ। ਹਾਂ, ਬਿਲਕੁਲ ਬਿਲਕੁਲ, ਉਹ ਤੇ ਬਦਲਦੇ ਰਹਿੰਦੇ।
ਅੱਜ ਰਾਜਾ ਵੜਿੰਗ ਪ੍ਰੈਜ਼ੀਡੈਂਟ ਨੇ, ਕੱਲ੍ਹ ਨੂੰ ਸਾਬਕਾ ਹੋ ਸਕਦੇ ਨੇ।
ਹੂੰ।
ਕਾਂਗਰਸ ਦੇ ਵਿੱਚ ਕਿੰਨੇ ਰਹੇ, ਕਿੰਨੇ ਆਏ, ਕਿੰਨੇ ਗਏ, ਉਹ ਤਾਂ ਸਾਰਾ ਕੁਝ ਹੈ ਹੀ ਆ।
ਹਾਂ, ਬਿਲਕੁਲ।
ਪਰੰਤੂ ਉਹਦੇ 'ਚ ਕੀ ਹੁੰਦਾ ਕਿ ਜੇ ਤੁਹਾਡੇ ਜ਼ਿਲ੍ਹਾ ਇੰਚਾਰਜ ਜ਼ਿਆਦਾ ਨੇ, ਜ਼ਿਲ੍ਹਾ ਪ੍ਰਧਾਨ ਜ਼ਿਆਦਾ ਨੇ ਜਾਂ ਹਲਕਾ ਇੰਚਾਰਜ ਜ਼ਿਆਦਾ ਨੇ, ਤਾਂ ਤੁਸੀਂ ਤਾਕਤ ਰੱਖਦੇ ਹੋ, ਓਬਵੀਅਸ ਹੈ।
ਜੀ। ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।